ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਭਰਾ ਤੁਹਾਡਾ ਭਰਾ ਹਰ ਵਾਰ ਦੀ ਤਰ੍ਹਾਂ ਨਵੇਂ ਸੱਜਣੋ ਬ੍ਰਹਮਾਸਤਰਾਂ ਦਾ ਸ਼ੌਂਕ ਕਰਾਉਂਦਾ। ਸੱਜਣੋ, ਵੱਡਾ ਜੋੜਾ ਚੈੱਕ ਕਰੋ ਬਾਈ ਜੀ। ਪਹਿਲਾਂ ਆਪਣੇ ਇਸ ਝੋਟੇ ਨੂੰ ਚੈੱਕ ਕਰੋ। ਦੇਖੋ ਜੀ, ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ, ਠੀਕ ਹੈ ਜੀ। ਪੀਲੀ ਤੇ ਕਾਲੀ ਅੱਖ ਦਾ, ਪੈਰ ਦੇ ਵਿੱਚ ਸੱਜਣੋ ਪੱਕੀ ਠੱਲ ਪਾਈ, ਜਮਾ ਬੰਦ ਜੋੜ ਨਾਲ ਬਾਈ ਜੀ। ਸ਼ਾਖੀ ਮਦੀਨ ਆਪਣੀ ਚੈੱਕ ਕਰ ਲਓ, ਠੀਕ ਹੈ ਜੀ। ਔਰ ਵੀਰੇ, ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ, ਪਤੰਦਰ ਕਿਵੇਂ ਖੜਦਾ ਆ ਨੁਕਰੇ ਘੋੜੇ ਦੇ ਵਾਂਗੂ, ਠੀਕ ਹੈ। ਹੈਕ ਚੈੱਕ ਕਰ ਲਓ, ਠੀਕ ਹੈ, ਤੇ ਮੋਢੇ ਚੈੱਕ ਕਰੋ। ਦੇਖੋ ਜੀ ਕਿਵੇਂ ਖੜਦਾ ਹੈ ਕਬੂਤਰ। ਵੀਰੇ, ਜਿਹੜਾ ਤਾਂ ਕਬੂਤਰਬਾਜ਼ ਅਸਲ ਹੋਏਗਾ ਨਾ, ਉਹ ਤਾਂ ਬੰਦਾ ਇਹੋ ਜਿਹੇ ਜਾਨਵਰ ਨਹੀਂ ਗਾ ਛੱਡਦਾ। ਹਾਂ, ਬਾਕੀ ਜਿਹੜੇ ਅਣਜਾਣ ਨੇ ਤੇ ਉਹ ਬਾਈ ਜੀ ਗਰੰਟੀਆਂ ਤੇ ਗਰੰਟੀਆਂ, ਗਰੰਟੀਆਂ ਤੇ ਗਰੰਟੀਆਂ ਹੀ ਮੰਗਦੇ ਰਹਿੰਦੇ ਨੇ ਵੀਰੇ। ਗਰੰਟੀ ਹੈ, ਗਰੰਟੀ ਹੈ, ਗਰੰਟੀ ਹੈ। ਰੇਟ ਉਹਨਾਂ ਪਤੰਦਰਾਂ ਨੇ ਭਰਨਾ ਨਹੀਂ ਹੁੰਦਾ, ਤਾਂ ਉਹਨਾਂ ਭਰਾਵਾਂ ਦੇ ਅੱਗੇ ਤਾਂ ਸਾਡੇ ਹੱਥ ਹੀ ਬੰਨੇ ਆ ਭਰਾ, ਠੀਕ ਹੈ ਜੀ, ਕਿਉਂਕਿ ਉਹਨਾਂ ਤੋਂ ਸਿਆਣੇ ਹੋ ਸਕਦਾ ਕੋਈ ਹੋਰ ਨਾ ਹੋਵੇ, ਠੀਕ ਹੈ ਜੀ। ਜਿਨ੍ਹਾਂ ਨੂੰ ਬਾਹਲੀ ਜ਼ਿਆਦਾ ਪਛਾਣ ਆ ਜਾਂ ਬਾਹਲੇ ਮੰਨ ਕੇ ਚਲੋ ਨਸਲਾਂ ਦੇ ਪਰਖੀ ਹੈਗੇ ਨੇ ਬੰਦੇ ਬੈਠੇ। ਵੀਰੇ, ਤੁਸੀਂ ਕਮੈਂਟ ਕਰਨਾ ਉਹਨਾਂ ਫੋਨ ਲਾ ਲਿਆ ਕਰੋ। ਜਿਸ ਬੰਦੇ ਦੇ ਘਰੋਂ ਡਾਇਰੈਕਟ ਜਾਨਵਰ ਆਏ ਹੁੰਦੇ ਨਾ, ਆਪਾਂ ਤੁਹਾਨੂੰ ਸਿੱਧਾ ਉਸ ਬੰਦੇ ਨਾਲ ਗੱਲਬਾਤ ਕਰਾ ਦਿਆ ਕਰਾਂਗੇ। ਚੈੱਕ ਕਰ ਲਓ ਵੀਰੇ ਵੱਡਾ ਜੋੜਾ ਤੇ ਚੈੱਕ ਕਰੋ ਜੋੜੇ ਦੀ ਕੁਆਲਿਟੀ। ਬਾਕੀ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਇਹ ਜੋੜਾ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਸਟੈਂਡਿੰਗ ਪੋਜੀਸ਼ਨ ਬੱਚੇ ਬਾਈ ਜੀ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ, ਠੀਕ ਹੈ ਜੀ। ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਮੇਰਾ ਭਰਾ, ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ, ਠੀਕ ਹੈ। ਔਰ ਬਾਈ ਜੀ ਡਰ ਬੇਇੰਤਹਾ ਆ ਇਸ ਨਸਲ ਦੇ ਵਿੱਚ। ਬਾਕੀ ਜਿਹੜੇ ਭਰਾਵਾਂ ਨੇ ਆਹ ਕਬੂਤਰ ਉਡਾਏ ਆ, ਉਹਨਾਂ ਮੇਰੇ ਭਰਾਵਾਂ ਨੂੰ ਤਾਂ ਪਤਾ ਹੀ ਹੈ, ਜ਼ਿਆਦਾ ਕੋਈ ਖਾਸ ਮੈਨੂੰ ਗਾਰੰਟੀ ਦੇਣ ਦੀ ਵੈਸੇ ਲੋੜ ਹੈ ਨਹੀਂ। ਕੁਆਲਿਟੀ ਚੈੱਕ ਕਰ ਲਓ ਨਰ ਦੀ। ਤੇ ਕਬੂਤਰ ਵਿੱਚ ਆ ਗਈ ਸੱਜਣੋ ਗੱਬਰ ਸਿੰਘ ਵਾਲੀ ਜਾਨ, ਤੇ ਪਤੰਦਰ ਹੁਣ ਜਾਲ ਦੇ ਵਿੱਚ ਨਾ ਭੱਜਦਾ ਆ, ਕਿਉਂਕਿ ਸ਼ਾਮ ਦੇ ਟਾਈਮ ਮੈਂ ਵੀਡੀਓ ਸ਼ੂਟ ਕਰ ਰਿਹਾ, ਦਾਣੇ ਪਾਣੀ ਦਾ ਟਾਈਮ ਆ। ਆਹ ਹੁੰਦਾ ਮੇਰਾ ਭਰਾ ਜੋੜਾ, ਦੇਖੋ ਜੀ, ਇਹਨੂੰ ਕਹਿੰਦੇ ਬਾਡੀ ਸਟਰਕਚਰ। ਸੱਜਣੋ, ਇਹੋ ਜਿਹੀਆਂ ਫੋਟੋਆਂ ਬੰਦਾ ਫੇਸਬੁੱਕ ਤੇ ਵੇਂਹਦਾ ਆ, ਠੀਕ ਹੈ, ਪਰ ਉਹ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਹੈ ਜਿਹੜੇ ਆਪਾਂ ਨੂੰ ਇਹੋ ਜਿਹੇ ਜਾਨਵਰ ਲੈ ਕੇ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਤੁਹਾਡਾ ਵੀਰ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਇਹੋ ਜਿਹੇ ਪੂਰੇ ਚੋਟੀ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਉਂਦਾ ਆ। ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ, ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਸਾਰਿਆਂ ਨੇ। ਤੇ ਕਿੱਦਾਂ ਦਾ ਲੱਗਿਆ ਅੱਜ ਵਾਲਾ ਜੋੜਾ, ਕਮੈਂਟ ਮੇਰਾ ਭਰਾ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਜੀ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ ਸੱਜਣੋ, ਇਹੋ ਜਿਹੇ ਜੋੜੇ ਫਿਰ ਤੁਹਾਨੂੰ ਪਤਾ ਹੀ ਆ ਖੜਦੇ ਨਹੀਂ ਹੁੰਦੇਗੇ, ਠੀਕ ਹੈ ਨਾ। ਤਾਂ ਹਾਂਜੀ ਬਾਈ ਜੀ, ਆਹ ਚੈੱਕ ਕਰ ਲਓ ਮੇਰਾ ਭਰਾ ਸੱਜਣੋ ਆਪਣਾ ਵੱਡਾ ਕਬੂਤਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ। ਮੇਰਾ ਵੀਰ ਸਭ ਤੋਂ ਪਹਿਲਾਂ ਬਾਈ ਜੀ ਜਾਨਵਰ ਆਪਣੇ ਦਾ ਤੁਸੀਂ ਕੱਦ ਕਾਠ ਪਲੱਸ ਬਾਈ ਜੀ ਬਾਡੀ ਸਟਰਕਚਰ ਚੈੱਕ ਕਰਿਆ ਕਰੋ ਜੀ ਆਪਣੇ ਜਾਨਵਰਾਂ ਦਾ। ਦੇਖੋ ਜੀ, ਹੱਥ 'ਚ ਆ ਕੇ ਪਤੰਦਰ ਹੁਣ ਕਿਵੇਂ ਜ਼ੋਰ ਲਾਉਂਦਾ। ਬਾਕੀ ਸਟੈਂਡਿੰਗ ਪੋਜੀਸ਼ਨ ਤੁਸੀਂ ਬਾਈ ਜੀ ਆਪਣੇ ਇਸ ਚੋਬਰ ਦੀ ਚੈੱਕ ਕਰ ਹੀ ਲਿੱਤੀ ਸੀਗੀ, ਠੀਕ ਹੈ ਜੀ, ਕਿ ਕਿੱਡਾ ਸੋਹਣਾ ਕਬੂਤਰ ਆਹ ਖੜਦਾ। ਤੇ ਆਹ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ। ਦੇਖੋ ਪੀਲੀ ਤੇ ਕਾਲੀ ਅੱਖ ਦਾ ਆਪਣਾ ਇਹ ਵੱਡਾ ਕਬੂਤਰ, ਗੁਲਾਬੀ ਨੋਕ ਸੱਜਣੋ, ਗੁਲਾਬੀ ਪਲਕਾਂ, ਜਮਾਂ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਆ ਜੀ। ਬਾਈ ਜੀ ਜਮਾਂ ਸਾਵੇਂ ਕਬੂਤਰਾਂ ਦੇ ਵਿੱਚੋਂ ਆਪਣਾ ਵੱਡਾ ਕਬੂਤਰ। ਤੇ ਆਹ ਮੇਰਾ ਭਰਾ ਜਾਨਵਰ ਆਪਣੇ ਦਾ ਪੱਲਾ ਚੈੱਕ ਕਰ ਲਓ, ਦੇਖੋ ਜੀ ਛਾਤੀ ਚੌੜੀ, ਪਿੱਛੋਂ ਜਮਾਂ ਐਨ ਬੰਦ, ਫਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿਵੇਂ ਫਰ ਉੱਤੇ ਫਰ ਚੜ੍ਹੇ ਹੋਏ ਨੇ, ਠੀਕ ਹੈ। ਹੱਥ 'ਚ ਆ ਕੇ ਹੁਣ ਪਤੰਦਰ ਜ਼ੋਰ ਲਾਉਣ ਲੱਗ ਗਿਆ ਇਹ ਕਬੂਤਰ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਜੀ, ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਆਹ ਹੁੰਦੀ ਮੇਰਾ ਭਰਾ ਅਸਲ ਬਲੱਡ ਲਾਈਨ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਮੈਂ ਅੰਗੂਠੇ ਨਹੀਂ ਲਾਏ, ਕੋਈ ਕੁਛ ਨਹੀਂ, ਠੀਕ ਹੈ ਜੀ। ਬਿਲਕੁਲ ਸੱਜਣੋ ਪੂਛ ਤਾਂ ਹੀ ਕੰਨੀਆਂ ਰੱਖਦਾ ਕਬੂਤਰ ਆਪਣਾ ਇਹ। ਤੇ ਆਹ ਸੱਜਣੋ ਅਗਲਾ ਪੱਲਾ ਆਪਣੇ ਜਾਨਵਰ ਦਾ ਕਰੋ ਚੈੱਕ ਜੀ, ਕੁਆਲਿਟੀ ਦੇਖੋ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਸੱਜਣੋ, ਜਦ ਕਿ ਵੱਡਾ ਬਰੀਡਰ ਜੋੜਿਆਂ ਵਾਲਾ ਕਬੂਤਰ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬੰਦ ਜੋੜ, ਪੈਰ ਦੇ ਵਿੱਚ ਤੇ ਪੱਕੀ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬੰਦੇ ਦਾ ਨਾਂ ਤੇ ਫੋਨ ਨੰਬਰ ਲੱਗਿਆ ਹੋਇਆ। ਬਿਲਕੁਲ ਪਤਲੇ ਲਾਲ ਸੁਰਖ ਪੈਰਾਂ ਦਾ ਕਬੂਤਰ, ਚਿੱਟੀ ਨੋਕ ਤੇ ਬਾਈ ਜੀ ਚਿੱਟੀਆਂ ਨੌਂਦਰਾਂ, ਪੈਰ ਦੇ ਵਿੱਚ ਪੱਕੀ ਰਿੰਗ ਲੱਗੀ ਹੋਈ ਆਪਣੇ ਇਸ ਜਾਨਵਰ ਦੇ, ਠੀਕ ਹੈ ਜੀ। ਤੇ ਆ ਲਓ ਜੀ, ਤੇ ਉਹ ਠਹਿਰ ਜਾ ਠਹਿਰ ਜਾ। ਆ ਲਓ ਸੱਜਣੋ, ਆਹ ਆਪਣਾ ਸੀਗਾ ਜੀ ਵੱਡਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ। ਹਾਂਜੀ ਬਾਈ ਜੀ, ਆ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਦੇਖੋ ਜੀ ਮਾਦੀ ਆਪਣੀ ਦਾ ਮੇਰਾ ਵੀਰ ਤੁਸੀਂ ਬਾਡੀ ਸਟਰਕਚਰ ਹਿੱਕ ਚੈੱਕ ਕਰ ਲਓ ਸੱਜਣੋ, ਅੱਗੋਂ ਚੌੜੀ ਤੇ ਪਿੱਛੋਂ ਜਮਾ ਐਨ ਬੰਦ, ਉੱਤੋਂ ਬਾਈ ਜੀ ਜਮਾ ਟੇਪਰ ਦੇ ਵਿੱਚ ਸਿਰ, ਗੁਲਾਬੀ ਨੋਕ, ਗੁਲਾਬੀ ਪਲਕਾਂ ਮੇਰਾ ਭਰਾ, ਠੀਕ ਹੈ ਜੀ। ਤਿੰਨ ਕੰਨੀਆਂ ਬਿਲਕੁਲ ਬਰਾਬਰ ਰੱਖਦੀ ਹੈ ਜੀ, ਉਸ ਕਬੂਤਰ ਦੇ ਨਾਲ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਪੂਰਾ ਸੱਜਣੋ ਤਸੱਲੀ ਵਾਲਾ ਜੋੜਾ, ਜੋੜੇ ਦੀ ਮੇਰਾ ਭਰਾ ਤੁਸੀਂ ਸਟੈਂਡਿੰਗ ਪੋਜੀਸ਼ਨ ਬਕਾਇਦਾ ਚੈੱਕ ਕਰ ਹੀ ਲਿੱਤੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਸ਼ਾਹ ਕਾਲੀਆਂ ਅੱਖਾਂ ਦੀ ਟੇਪਰ ਦੇ ਵਿੱਚ ਸਿਰ, ਠੀਕ ਹੈ। ਕੱਦ ਕਾਠ ਤੁਸੀਂ ਚੈੱਕ ਕਰ ਹੀ ਲਿੱਤਾ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਬੰਨੇ ਅੱਖ ਚੈੱਕ ਕਰ ਲਓ ਜੀ ਆਪਣੀ ਮਾਦੀ ਦੀ, ਠੀਕ ਹੈ। ਹੁਣ ਮੈਂ ਤੁਹਾਨੂੰ ਕਬੂਤਰੀ ਦਾ ਪੱਲਾ ਵਿਖਾਉਣਾ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਜੀ। ਆ ਲਓ, ਵਿੱਚੋਂ ਥੋੜ੍ਹੀ ਝਾੜ ਦੇ ਵਿੱਚ ਕਬੂਤਰੀ ਪਈ ਹੋਈ ਹੈ। ਪਹਿਲੀਆਂ ਤਿੰਨ ਕੰਨੀਆਂ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਬਰਾਬਰ ਰੱਖਦੀ ਹੈ, ਠੀਕ ਹੈ। ਬਾਕੀ ਮੁਕੰਮਲ ਪੱਲਾ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਮਾਦੀ ਦਾ, ਬਿਲਕੁਲ ਬਾਈ ਜੀ ਸਿਰੇ ਤੱਕ ਕੰਨੀਆਂ ਜਾਂਦੀਆਂ ਨੇ ਜਿੱਥੋਂ ਤਾਈਂ ਕਬੂਤਰੀ ਦੀ ਪੂਛ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਬਿਲਕੁਲ ਬੰਦ ਜੋੜਾ ਜੀ ਕਬੂਤਰੀ ਦਾ, ਚੈੱਕ ਕਰ ਸਕਦੇ ਹੋ ਤੁਸੀਂ ਮਾਦੀ ਦੇ ਪੈਰਾਂ ਦੀ ਕੁਆਲਿਟੀ, ਬਿਲਕੁਲ ਲਾਲ ਸੁਰਖ ਪੈਰ ਨੇ, ਠੀਕ ਹੈ ਜੀ। ਔਰ ਵੀਰੇ ਬਿਲਕੁਲ ਸਾਫ ਸੁਥਰੇ ਕਬੂਤਰ ਨੇ ਮੇਰਾ ਭਰਾ, ਹੱਥ ਨਾਲ ਮਿਲੇ ਹੁੰਦੇ ਨੇ, ਚੈੱਕ ਕਰ ਲਓ। ਤੇ ਆਹ ਸੀਗੀ ਮੇਰਾ ਭਰਾ ਆਪਣੀ ਮਾਦੀ। ਤੇ ਆਓ ਸੱਜਣੋ ਹੁਣ ਮੈਂ ਤੁਹਾਨੂੰ ਜੋੜਾ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਮੇਰਾ ਵੀਰ ਵੀਡੀਓ ਥੱਲੇ ਆਪਦਾ ਤੁਸੀਂ ਕਮੈਂਟ ਲਾਜ਼ਮੀ ਕਰਕੇ ਜਾਣਾ ਤੇ ਕਿੱਦਾਂ ਦਾ ਲੱਗਾ ਜੋੜਾ ਮੇਰਾ ਵੀਰ ਤੁਸੀਂ ਸਾਨੂੰ ਜ਼ਰੂਰ ਦੱਸਣਾ ਜੀ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਛੱਡ ਕੇ ਵਿਖਾਉਣਾ।
ਲਓ ਜੀ ਦਰਸ਼ਕ ਵੀਰੋ, ਆ ਦੁਬਾਰਾ ਤੋਂ ਕਰੋ ਆਪਣੇ ਮੁਕੰਮਲ ਜੋੜੇ ਨੂੰ ਚੈੱਕ, ਇਹਨਾਂ ਦੀ ਸਟੈਂਡਿੰਗ ਪੋਜੀਸ਼ਨ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜਾ ਆਪਣੇ ਕੋਲੇ ਬੈਠਾ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਤੁਸੀਂ ਸੰਪਰਕ ਕਰ ਲਿਓ, ਜੋੜਾ ਤੁਹਾਨੂੰ ਮਿਲ ਜਾਏਗਾ, ਠੀਕ ਹੈ। ਬਾਕੀ ਸੱਜਣੋ ਬਿਲਕੁਲ ਤੰਦਰੁਸਤ ਕਬੂਤਰ ਨੇ, ਵੈਕਸੀਨ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਦੇ ਵਿੱਚ ਐਂਟਰ ਕਰ ਸਕਦੇ ਹੋ, ਠੀਕ ਹੈ ਜੀ। ਦੁੱਧ ਵਾਲਾ ਟੀਕਾ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਆਪਣੇ ਜਾਨਵਰਾਂ ਦੇ ਸੱਜਣੋ ਲੱਗਿਆ ਹੋਇਆ ਆ। ਬਾਕੀ ਬਾਈ ਜੀ ਜਦੋਂ ਤੁਸੀਂ ਆਪਣੇ ਜਾਨਵਰਾਂ ਨੂੰ ਦਾਣਾ ਪਾਣੀ ਪਾਉਂਦੇ ਹੋ, ਠੀਕ ਆ, ਉਦੋਂ 5 ਕੁ ਮਿੰਟ ਗੌਰ ਕਰ ਲਿਆ ਕਰੋ, ਜਿਹੜਾ ਜਾਨਵਰ ਦਾਣੇ ਨੂੰ ਭੱਜ ਕੇ ਨਹੀਂ ਪੈਂਦਾ ਸਮਝ ਲਓ ਉਹਦੇ ਵਿੱਚ ਫਾਲਟ ਆ ਕੋਈ ਵੀ। ਤੁਸੀਂ ਉਦੋਂ ਮੈਂ ਕਹਿੰਦਾ ਬਾਈ ਜੀ ਟੈਰਾਮਾਈਸਿਨ ਦੀ ਗੋਲੀ ਵੀ ਤੁਸੀਂ ਨਾਲ ਦੀ ਨਾਲ ਜਾਨਵਰ ਨੂੰ ਦੇ ਦੇਣਾ, ਉੱਥੋਂ ਹੀ ਕਬੂਤਰ ਰਿਕਵਰੀ ਦੇ ਵਿੱਚ ਆ ਜਾਂਦਾ ਆ। ਜੇ ਉਹਦਾ ਕਬੂਤਰ ਮੇਰਾ ਭਰਾ ਲੱਗ ਗਿਆ ਕੰਧਾਂ ਦੇ ਨਾਲ ਤੁਰਨ ਤੇ ਲੱਤਾਂ ਉਹਦੀਆਂ ਗਈਆਂ, ਤਾਂ ਫਿਰ ਬੰਦੇ ਤੁਹਾਨੂੰ ਪੁੱਛਦੇ ਫੋਨ ਲਾ ਕੇ, ਭਾਜੀ ਕੋਈ ਵਧੀਆ ਜਿਹੀ ਦਵਾਈ ਦੱਸੋ। ਫਿਰ ਵੀਰੇ ਕੋਈ ਟਾਵਾਂ ਟਾਵਾਂ ਕਬੂਤਰ ਹੀ ਬਚਦਾ, ਨਹੀਂ ਤਾਂ ਜ਼ਿਆਦਾ ਕਬੂਤਰ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦੇ ਨੇ। ਤੇ ਬਾਕੀ ਆਪਣੇ ਜਾਨਵਰਾਂ ਦੀ ਸੱਜਣੋ ਪਹੁੰਚ ਆਲ ਪੰਜਾਬ ਆ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਾਂ ਭੇਜੀਦੇ ਨੇ। ਕੋਈ ਮੇਰਾ ਵੀਰ ਇੱਥੋਂ ਦਾ ਇੱਛੁਕ ਹੋਵੇ, ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਕੰਟੈਕਟ ਕਰ ਲਿਓ। ਤਾਂ ਸੱਜਣੋ ਪੂਰੀ ਚੋਟੀ ਦਾ ਤੇ ਸਿਰਾ ਜੋੜਾ ਆਪਣੇ ਘਰ ਮੰਗਵਾ ਲਿਓ, ਬੱਚੇ ਕਢਾ ਲਿਓ ਤੇ ਸੱਜਣੋ ਜਿੰਨੇ ਮਰਜ਼ੀ ਉਡਾ ਲਿਓ ਜੀ। ਜਿੱਤ ਹਾਰ ਦੀ ਗਾਰੰਟੀ ਨਹੀਂ ਮੈਂ ਦਿੰਦਾ, ਰਿਜ਼ਲਟ ਚੰਗਾ ਆਏਗਾ ਇਸ ਗੱਲ ਦੀ ਆਪਣੀ ਗਾਰੰਟੀ ਹੈ, ਆਂਡੇ ਬੱਚਿਆਂ ਦੀ ਮੇਰਾ ਵੀਰ ਗਾਰੰਟੀ ਹੈ, ਠੀਕ ਹੈ। ਤੇ ਮੇਰਾ ਭਰਾ ਆਪਣੇ ਇਸ ਚੋਬਰ ਵਾਸਤੇ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ। ਦੇਖੋ ਜੀ ਤੁਹਾਨੂੰ ਕਿੰਨਾ ਸੋਹਣਾ ਖੜ ਕੇ ਵਿਖਾਉਂਦਾ ਵਿਚਾਰਾ ਕਬੂਤਰ। ਕੋਈ ਆਪਾਂ ਡਰਾਈ ਦਾ ਨਹੀਂ ਜਾਨਵਰ, ਕੋਈ ਕੁਛ ਨਹੀਂ, ਬਿਲਕੁਲ ਰਿਲੈਕਸ ਕਰਕੇ ਤੁਹਾਨੂੰ ਆਪਾਂ ਵੀਡੀਓ ਬਣਾਈ ਦੀ ਹੈ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।